ਹੁਣ ਹੋ ਸਕਦਾ ਇਹ ਬਾਈ ਜੀ ਬੰਦਾ ਉਹ ਜਿਹੜਾ ਹੈਗਾ ਉਹ ਬਿਜ਼ਨਸਮੈਨ ਹੋਏ, ਉਹ ਮਹੀਨੇ ਦਾ ਹੀ 2 ਲੱਖ, 3 ਲੱਖ, 4 ਲੱਖ ਰੁਪਈਆ ਕਮਾਉਂਦਾ, ਇਨਕਮ ਟੈਕਸ ਰਿਟਰਨਾਂ ਭਰਦਾ ਹੈ।
ਸਹੀ ਹੈ।
ਹੁਣ ਅੱਜ ਕੱਲ੍ਹ ਹੁਣ 3 ਲੱਖ ਰੁਪਏ ਦੀ ਕਮਾਈ ਦੇ ਹਿਸਾਬ ਨਾਲ ਜਿੰਨੀ ਉਹਦੀ ਜ਼ਿੰਦਗੀ ਪਈ ਆ, ਪੈਸਾ ਦੇਣਾ ਪਊਗਾ ਕਰੋੜਾਂ ਰੁਪਈਆ। ਕਿਸਾਨ ਫਸਲ ਵੇਚਦਾ, ਕਾਹਦੇ 'ਤੇ ਵੇਚਦਾ? ਜੇ ਫਾਰਮ 'ਤੇ। ਉਹ ਕਿਸਾਨ ਦੀ ਸ਼ੋਅ ਕਰਦਾ ਜਨਾਬ ਜੀ, ਕਿਸਾਨ ਵੀ ਨੌਕਰੀ ਲੱਗਿਆ ਹੋਇਆ। ਕਿਸਾਨ ਵੀ ਇਹ ਐਕਸੀਡੈਂਟਲ ਕਲੇਮ ਦੇ ਵਿੱਚ ਕਿਸਾਨ ਵੀ ਆਪਦੀ ਜਿਹੜੀ ਹੈਗੀ ਜਿਵੇਂ ਫਸਲ ਚੱਕੀ ਜਾਂਦਾ ਕਲੇਮ ਲੈ ਸਕਦਾ।
ਸਹੀ ਹੈ।
ਹੁਣ ਮੰਨ ਲਓ ਮੇਰੇ ਕੋਲੋਂ ਇੱਕ ਸਪੋਜ਼ ਇਹ ਆਪਾਂ ਕਰ ਰਹੇ ਹਾਂ, ਉਹ ਐਸਟੀਮੇਟ ਕਰ ਰਹੇ ਹਾਂ ਆਪਾਂ, ਇਸ ਤਰ੍ਹਾਂ ਹੋ ਸਕਦਾ ਹੁੰਦਾ, ਹੋ ਕੀ ਸਕਦਾ ਹੁੰਦਾ
ਜੀ।
ਐਕਸੀਡੈਂਟਲ ਕਲੇਮ ਬਹੁਤ ਬਹੁਤ ਜ਼ਿਆਦਾ ਪੈਂਦੇ ਹੋਏ ਮੈਂ ਦੇਖੇ ਹੋਏ ਆ ਲੋਕਾਂ ਨੂੰ। ਆ ਹੁਣ ਪਿੱਛੇ ਜੀ ਬੰਦੇ ਨੂੰ ਸਾਡੇ ਕੋਲੇ ਆਇਆ ਸੀਗਾ, ਉਹਨੂੰ ਲਗਭਗ 75 ਲੱਖ ਰੁਪਈਆ ਕਲੇਮ ਪਿਆ ਸੀਗਾ। ਉਹ ਤੋਂ ਬੰਦਾ ਮਰ ਗਿਆ ਸੀਗਾ, 75 ਲੱਖ ਕਲੇਮ ਪਿਆ ਸੀਗਾ ਉਹਦਾ। ਉਹਦੀ ਪਤਨੀ 15 10 15,000 ਰੁਪਈਆ, 20,000 ਰੁਪਏ ਸੈਲਰੀ ਸੀਗੀ। ਹੁਣ ਮੇਰੇ ਕੋਲ 300 ਰੁਪਈਆ ਦਿਹਾੜੀ ਵਾਲਾ ਬੰਦਾ ਮਰ ਜਾਂਦਾ। ਹੁਣ ਉਹਦੇ ਮਗਰ ਉਹਦਾ ਪਰਿਵਾਰ ਵੀ ਹੈ, ਦੋ ਬੱਚੇ ਨੇ, ਇੱਕ ਉਹਦੀ ਘਰ ਵਾਲੀ ਹੈ, ਡਿਪੈਂਡੈਂਟ ਨੇ ਉਹਦੇ 'ਤੇ। ਬੱਚੇ ਕਿੱਥੇ ਜਾਣਗੇ ਹੁਣ, ਘਰ ਦੀ ਕਿੱਥੇ ਜਾਊਗੀ ਵਿਚਾਰੀ ਹੁਣ, ਪਾਲਣ ਪੋਸ਼ਣ ਕਿਵੇਂ ਹੋਊਗਾ ਉਹਨਾਂ ਦਾ? ਉੱਥੇ ਹੁਣ ਵਕੀਲ ਐਸਟੀਮੇਟ ਦੇਊਗਾ ਜੀ, ਚਲੋ ਮੰਨ ਕੇ ਚੱਲੋ ਵਕੀਲ ਨੇ ਐਸਟੀਮੇਟ ਦਿੱਤਾ ਬੱਚਿਆਂ ਦੀ ਮੈਡੀਕਲ ਸਭ ਕੁਝ ਖਰਚੇ ਇਹਨਾਂ ਦੇ ਜੀ 40-45 ਲੱਖ 'ਚ ਗੁਜ਼ਾਰਾ ਹੋਊਗਾ। ਉਹ ਜੱਜ ਸਾਹਿਬ ਦੇਖਣਗੇ ਕਿ ਇਹਨਾਂ ਨੂੰ 20 ਲੱਖ 'ਚ ਪਾਸ ਕਰਨਾ, ਇਹਨੂੰ 25 ਲੱਖ ਦੇ ਵਿੱਚ ਪਾਸ ਕਰਨਾ ਹੈ। ਪਰ ਜਿਹੜੇ ਬੰਦੇ ਨੌਕਰੀ ਲੱਗੇ ਨੇ, ਕੰਮ ਪੇਸ਼ੇ ਵਾਲੇ ਹੈਗੇ ਨੇ ਬਈ, ਉਹਨਾਂ ਦਾ ਤਾਂ ਫਿਕਸ ਹੁੰਦਾ। ਕੋਈ ਵੀ ਕਲੇਮ ਹੈਗਾ ਨਾ, ਉਹ ਅੱਜ ਮੁੰਡਾ ਨੌਵੀਂ ਪੜ੍ਹਦਾ ਸੀ, ਜਿਹੜਾ ਪਿੱਛੇ ਜੀ ਲਾਸਟ ਮੈਂ ਕਲੇਮ ਦੇਖਿਆ, ਨੌਵੀਂ ਪੜ੍ਹਦਾ ਹਾਲੇ, ਹਾਲੇ ਤਾਂ ਉਹ ਕੁਛ ਕਮਾਉਂਦਾ ਵੀ ਨਹੀਂ ਗਾ। ਉਹਦੀ ਡੈਥ ਹੋ ਗਈ ਮੋਟਰਸਾਈਕਲ ਦੇ ਵਿੱਚ ਵੱਜਣ ਕਰਕੇ, ਹਾਲੇ ਤਾਂ ਕੋਈ ਇਨਕਮ ਨਹੀਂ ਕਰਦਾ, ਉਹਦੇ 'ਤੇ ਬੱਚ ਡਿਪੈਂਡ ਨਹੀਂ ਹੈਗੇ। 15 ਲੱਖ ਰੁਪਈਆ ਕਲੇਮ ਪਿਆ ਉਹਦਾ। ਜਿਵੇਂ ਇਹ ਆਪਣੇ ਮੈਂ ਇੱਕ ਕੇਸ ਵੇਖਿਆ ਹੋਇਆ, 12,70,000 2009 ਦੇ ਵਿੱਚ ਪਿਆ ਸੀ ਬੰਦੇ ਨੂੰ, 12,70,000। ਉਹਨੇ ਸੈਸ਼ਨ ਕੋਰਟ ਤੋਂ ਹਾਈ ਕੋਰਟ, ਹਾਈ ਕੋਰਟ ਤੋਂ ਸੁਪਰੀਮ ਕੋਰਟ ਦੇ ਵਿੱਚ ਲੜਾਈ ਲੜੀ ਕਿ ਮੈਂ ਐਕਸੀਡੈਂਟਲ ਕੇਸ ਤੋਂ ਬਚ ਜਾ। ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਲਾਸਟ ਜੱਜਮੈਂਟ ਸੁਣਾਈ ਕਿ ਇਹ ਜੀ ਜਨਾਬ ਜੀ ਤੁਹਾਨੂੰ ਭਰਨੇ ਹੀ ਪੈਣਗੇ 12,70,000 ਰੁਪਈਆ। ਹੁਣ ਉਹ ਕਹਿੰਦੇ ਜੀ ਮੈਂ ਭਰ ਦਿੰਦਾ। ਮਾਨਯੋਗ ਹਾਈ ਕੋਰਟ ਕਹਿੰਦੀ 12,70,000 ਐ ਨਹੀਂ ਭਰਨਾ, 2019 ਦੇ ਵਿੱਚ ਲਾਸਟ ਜੱਜਮੈਂਟ ਹੋਈ, ਕਿੰਨੇ ਸਾਲ ਦਾ ਸਮਾਂ ਬੀਤ ਗਿਆ? 10 ਸਾਲ ਦਾ। ਇਹ 12,70,000 ਰੁਪਈਆ 7.5% ਵਿਆਜ ਨਾਲ ਭਰਨਾ, 10 ਸਾਲਾਂ ਦੀ ਵਿਆਜ ਲੱਗਣੀ ਹੈ 12,70,000 'ਤੇ, ਜਦੋਂ ਮੂਲ ਨਾਲੋਂ ਵਿਆਜ ਦੁੱਗਣਾ ਹੋ ਜਾਂਦਾ। ਇਸ ਤਰ੍ਹਾਂ ਜਨਾਬ ਜੀ ਪੈਂਦੇ ਹੁੰਦੇ ਆ ਕਲੇਮ ਐਕਸੀਡੈਂਟਲ। ਅਤੇ ਅੱਜ ਕੱਲ੍ਹ ਤਾਂ ਯਾਰ ਮੈਨੂੰ ਇਹ ਨਹੀਂ ਪਤਾ ਮੈਂ ਕਿਲੋਮੀਟਰ ਜਾਣਾ, ਮੈਂ ਡਰਾਈਵਿੰਗ ਇੰਸਟਰਕਟਰ ਹਾਂ, ਮੈਨੂੰ ਆਪ ਨੂੰ ਨਹੀਂ ਪਤਾ ਮੇਰੇ ਕੋਲ 1 ਕਿਲੋਮੀਟਰ ਬਾਅਦ ਮੇਰੇ ਵਹੀਕਲ ਅੱਗੇ ਕਿਹਨੇ ਆ ਜਾਣਾ। ਜੇ ਰੱਬ ਨਾ ਕਰੇ ਆ ਗਿਆ।
I am Masaba.